ਕਦੇ ਇਕੱਲੇ ਵੀ ਗਾਉਣ ਦਾ ਮਨ ਕਰਿਆ? ਵਿਚਾਰ ਆ ਜਾਂਦੇ, ਅੱਜ ਕੱਲ ਚੱਲ ਰਿਹਾ ਸਿਸਟਮ, ਇਕੱਲੇ ਵੀ ਗਾ ਲੈਂਦੇ ਆ, ਕੀ ਗੱਲ ਹੈ? ਉਹਨਾਂ ਦੇ ਕੰਨ ਬਹੁਤ ਭਰਦੇ ਆ ਕਈ ਕਲਾਕਾਰ ਹੀ, ਫੋਨ ਕਰ ਦਿੰਦੇ ਆ ਵੀ ਮੈਂ veersukhwant ਇੰਨੇ ਦਿੰਦਾ ਸੀ, ਇੰਨੇ ਦੇ ਦਿੰਦੇ। ਤੁਹਾਨੂੰ ਵੀ ਆਉਂਦਾ?
ਅਸੀਂ ਗਰੀਬ ਆ ਨਾ, ਇਹ ਗੱਡੀ ਹੈ ਨਹੀਂ ਸਾਡੇ ਕੋਲ।
ਪਰ ਨਹੀਂ, ਮੈਂ ਵੈਸੇ ਪੁੱਛਿਆ ਵੀ ਅੱਜ ਕੱਲ, ਪਰ ਕਈ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੀ ਗਾਉਣ ਵਾਲੀ ਬੀਬੀ ਕਰਕੇ ਹੀ ਤੁਹਾਡੇ ਨਾਲ ਜੁੜਦੇ ਆ। ਕਿਹੜੇ ਗਾਣੇ 'ਚ ਕੰਮ ਕਰਿਆ? ਕਹਿੰਦੇ ਸੀ ਮੈਂ ਵਿਆਹ ਦੀ ਐਲਬਮ 'ਚ ਹੀ ਕਰਿਆ। ਤੁਸੀਂ ਆਪਣੀ ਸੰਗਤ ਕਿਹੋ ਜਿਹੀ ਰੱਖੀ ਆ ਇੰਡਸਟਰੀ 'ਚ? ਜਿਵੇਂ ਬਹੁਤ ਵਾਰੀ ਅਸੀਂ ਦੇਖਦੇ ਆ ਵੀ ਜਦੋਂ ਕਲਾਕਾਰ ਦੇ ਗਾਣੇ ਨਹੀਂ ਆਉਂਦੇ ਨਾ, ਫਿਰ ਉਹ ਬਹੁਤ ਵਾਰੀ ਹਾਤਿਆਂ ਤੇ ਮਿਲਦਾ, ਠੇਕਿਆਂ ਤੇ ਮਿਲਦਾ।
ਹੂੰ ਹੂੰ ਨਹੀਂ, ਉਹ ਹਾਥਿਆਂ ਵਾਲਾ ਕੰਮ ਨਹੀਂ।
ਮੈਂ ਵੈਸੇ ਤੁਹਾਨੂੰ ਪੁੱਛ ਰਿਹਾ ਵੀ ਮਤਲਬ ਤੁਸੀਂ ਆਪਣੀ ਸੰਗਤ ਕਿਹੋ ਜਿਹੀ ਰੱਖੀ ਹੈ, ਕਿਹੋ ਜਿਹੇ ਲੋਕਾਂ ਨਾਲ ਬਹਿਨੇ ਕਰਦੇ ਹੋ ਫਿਰ?
ਵਧੀਆ ਸੰਗਤ ਆ। ਮੈਨੂੰ ਥੋੜਾ ਮੈਂ ਸਾਹਿਤਕ ਰੁਚੀ ਵੀ ਆ ਮੇਰੀ।
ਅੱਛਾ।
ਮਤਲਬ ਜਿਵੇਂ ਆਪਣੇ ਕਵੀ ਹੈਗੇ ਨੇ ਨਾ, ਦੋਸਤ ਨੇ ਮੇਰੇ, ਜਿਵੇਂ ਕੋਈ ਪੰਜਾਬੀ ਭਵਨ ਮੰਨ ਲਓ ਕਿਸੇ ਦੀ ਕੋਈ ਬੁੱਕ ਰਿਲੀਜ਼ ਹੁੰਦੀ ਆ, ਗੁਰਭਜਨ ਗਿੱਲ ਸਾਹਿਬ, ਸੁਰਜੀਤ ਪਾਤਰ ਸਾਹਿਬ, ਸੁਰਜੀਤ ਜੱਜ ਜੀ, ਹਰਵਿੰਦਰ ਭਾਜੀ ਚੰਡੀਗੜ੍ਹ ਵਾਲੇ, ਇਹ ਸਾਰਾ ਗਰੁੱਪ ਆ, ਉਹਨਾਂ ਨਾਲ ਵੀ ਮੈਂ ਉਨਾ ਹੀ ਅਟੈਚ ਆ।
ਹੂੰ ਹੂੰ ਠੀਕ ਹੈ।
ਮਤਲਬ ਉਹ ਹਮੇਸ਼ਾ ਉੱਥੇ ਮੇਰੀ ਹਾਜ਼ਰੀ ਬਕਾਇਦਾ ਲੱਗਦੀ ਰਹਿੰਦੀ ਆ।
ਹੂੰ
ਕਿ ਸਾਡਾ ਧੀਆਂ ਵਾਲਾ ਗਾਣਾ ਆਇਆ ਸੀਗਾ, ਪੂਰੀ ਭਾਈ ਦਾ ਲਿਖਿਆ ਹੋਇਆ ਸੀਗਾ, ਇੱਕ ਹੋਰ ਗਾਣਾ, ਉਹ ਵੀ ਮੈਂ ਕਈ ਵਾਰੀ ਉੱਥੇ ਮਤਲਬ ਅਸੀਂ ਪੇਸ਼ ਕੀਤਾ ਆ, ਹਨਾ।
ਹੂੰ ਹੂੰ ਠੀਕ ਹੈ।
ਯਾਨੀ ਮੇਰਾ ਇੱਕ ਉਹ ਦਾਇਰਾ ਵੀ ਹੈ।
ਠੀਕ ਹੈ।
ਬਾਕੀ ਉਹ ਹਾਤੇ ਵਾਲਾ ਕੰਮ ਨਹੀਂ ਕੀਤਾ ਕਦੀ ਜ਼ਿਆਦਾ।
ਨਹੀਂ ਨਹੀਂ, ਵਧੀਆ ਗੱਲ ਹੈ।
ਹਾਂ ਹਾਂ।
ਅੱਛਾ, ਤੇ ਰੇਨੂ ਜੀ ਤੁਸੀਂ ਦੱਸੋ ਵੀ ਤੁਸੀਂ ਇਹਨਾਂ ਦੇ ਨਾਲ ਗਾਇਆ, ਕਦੇ ਇਕੱਲੇ ਵੀ ਗਾਉਣ ਦਾ ਮਨ ਕਰਿਆ? ਵਿਚਾਰ ਆ ਜਾਂਦੇ, ਅੱਜ ਕੱਲ ਚੱਲ ਰਿਹਾ ਸਿਸਟਮ, ਇਕੱਲੇ ਵੀ ਗਾ ਲੈਂਦੇ ਆ, ਕੀ ਗੱਲ ਹੈ?
ਨਹੀਂ, ਵਿਚਾਰ ਚਲੋ ਉਦਾਂ ਤਾਂ ਨਹੀਂ ਆਉਂਦਾ, ਮਤਲਬ ਕਿ ਫਿਲਹਾਲ ਤਾਂ ਹਾਲੇ ਤੱਕ ਮੈਂ ਨਹੀਂ ਸੋਚਿਆ ਇਦਾਂ ਦਾ ਕੁਛ।
ਹੂੰ ਹੂੰ
ਤੇ ਮਤਲਬ ਇਹੀ ਸੋਚਿਆ ਕਿ ਨਹੀਂ do it.
ਅੱਛਾ।
ਹਾਂਜੀ, ਇਹਨਾਂ ਨਾਲ ਹੀ।
ਅੱਛਾ, ਇਕੱਲੇ
ਕੋਈ ਉਦਾਂ ਮਤਲਬ ਹੋਇਆ ਸੋਲੋ ਕਰਨਾ ਹੋਇਆ ਵੈਸੇ ਹੀ ਕਰ ਲਾਂਗੇ, ਉਹ ਉਸ ਚੀਜ਼ ਲਈ ਚਲੋ ਮੈਂ ਸੋਚਦੀ ਹਾਂ, ਚਲੋ ਕੋਈ ਨਹੀਂ, ਇੱਕ ਅੱਧਾ ਗਾਣਾ ਜਿੱਦਾਂ ਕਰ ਲਿਆ ਹਨਾ।
ਟਰੈਕ ਨਾ ਇੱਕ ਕੀਤਾ ਹੋਇਆ ਸੀ ਮਤਲਬ।
ਹਾਂ, ਮਤਲਬ ਉਦਾਂ ਨਹੀਂ, ਇਕੱਲਾ ਨਹੀਂ, ਮਤਲਬ ਉਦਾਂ ਸੋਚਿਆ ਵੀ ਮੈਂ ਇਕੱਲਾ ਹੀ ਗਾਣਾ ਹਨਾ।
ਠੀਕ ਹੈ।
ਉਹ ਚੀਜ਼ ਨਹੀਂ ਕਦੀ ਸੋਚੀ।
ਅੱਛਾ, ਇੱਕ ਗੱਲ ਇਹ ਬਹੁਤ ਹੁੰਦੀ ਹੈ ਵੀ ਜਿਹੜੀਆਂ ਬੀਬੀਆਂ ਹੁੰਦੀਆਂ ਉਹਨਾਂ ਦੇ ਕੰਨ ਬਹੁਤ ਭਰਦੇ ਆ ਕਈ ਕਲਾਕਾਰ ਹੀ, ਫੋਨ ਕਰ ਦਿੰਦੇ ਆ ਵੀ ਮੈਂ veersukhwant ਇੰਨੇ ਦਿੰਦਾ ਸੀ, ਇੰਨੇ ਦੇ ਦਿੰਦੇ। ਤੁਹਾਨੂੰ ਵੀ ਆਉਂਦੇ?
ਮੈਂ ਕਦੀ ਸੁਣੀ।
ਅੱਛਾ, ਆਉਂਦੇ ਤਾਂ ਹੋਣੇ ਫੋਨ?
ਆਉਂਦੇ ਹੋਣਗੇ, ਮਤਲਬ ਕਿ
ਨਹੀਂ ਦੱਸ ਦਿਓ ਜੇ ਕੋਈ ਅੱਛਾ।
ਕਦੀ ਸੁਣੀ ਨਹੀਂ। ਕਦੀ ਮਾੜੀ ਮੋਟੀ ਤੁਹਾਨੂੰ ਪਤਾ ਲੱਗ ਹੀ ਜਾਂਦੀ ਹੁੰਦੀ ਆ ਨਾ, ਹੋ ਹੀ ਜਾਂਦਾ ਹੁੰਦਾ, ਖਬਰ ਖੁਬਰ ਮਿਲ ਹੀ ਜਾਂਦੀ ਹੁੰਦੀ ਆ, ਬਟ ਮੈਂ ਕਦੀ ਸੋ ਇਗਨੋਰ ਹੀ ਕੀਤਾ ਆ।
ਨਹੀਂ, ਵੈਸੇ ਇੱਕ ਗੱਲ ਆ ਵੀ ਇੰਡਸਟਰੀ 'ਚ ਮੈਂ ਜਿੰਨਾ ਕੁ ਦੇਖਿਆ ਵੀ ਇਹ ਲੋਕ ਕਈ ਤਾਂ ਕਈ ਬੰਦੇ ਹੁੰਦੇ ਆ ਜਿਹੜੇ ਟੁੱਟਣ ਦੀ ਵੇਟ ਕਰਦੇ, ਨਾਲ ਹੀ ਫੋਨ ਘੁਮਾ ਦਿੰਦੇ ਆ।
ਜੀ ਹਾਂ।
ਕੋਈ ਨਹੀਂ, ਮੈਨੂੰ ਪਤਾ ਲੱਗਿਆ ਉਧਰੋਂ, ਕੋਈ ਨਹੀਂ, ਆਪਣੀ ਗੱਡੀ ਵੀ ਹਾਜ਼ਰ ਹੈ।
ਹਾਂ, ਨਹੀਂ, ਪਰ ਮੈਂ ਨਹੀਂ ਕਦੀ ਸੋਚਿਆ।
ਅੱਛਾ।
ਹਾਂਜੀ।
ਵੈਸੇ ਜੋੜੀਆਂ ਬਣਨ ਨੂੰ ਬਹੁਤ ਟਾਈਮ ਲੱਗਦਾ ਹੈ, ਟੁੱਟਣੀਆਂ ਨਹੀਂ ਚਾਹੀਦੀਆਂ ਵੈਸੇ।
ਨਹੀਂ ਟੁੱਟਣੀਆਂ ਚਾਹੀਦੀਆਂ।
ਜਿਹੜੇ ਪੁਰਾਣੇ ਜਿਹੜੇ ਇੱਕ ਦੋ ਹੋਏ ਵੀ ਆ ਨਾ, ਅਸੀਂ ਤਾਂ ਉਹਨਾਂ 'ਚ ਵੀ ਬਹੁਤ ਕਾਫੀ ਇਨਵੋਲਵ ਵੀ ਹੋਏ ਆ, ਪਰ ਕੀ ਹੋ ਸਕਦਾ ਉਹਨਾਂ ਦੇ ਆਪਾਂ ਨੂੰ ਨਹੀਂ ਪਤਾ, ਪਰਸਨਲ ਕੋਈ ਇੰਨੀ ਹਾਲਾਤ ਇਹੋ ਜਿਹੇ ਹੋ ਸਕਦਾ ਹੋਣ ਵੀ ਜਿਹੜੇ ਨਹੀਂ ਦੁਬਾਰਾ ਇਕੱਠੇ ਹੋ ਸਕੇ। ਪਰ ਕਿਉਂਕਿ ਜਿਹੜੀ ਤੁਹਾਡੀ ਫੀਲਿੰਗ ਜਿਹੜੀ ਜੁੜਦੀ ਆ ਨਾ, ਉਹ ਜਿਹੜਾ ਤੁਸੀਂ ਬੋਲ ਰਹੇ ਹੋ, ਬੰਦਾ ਅੱਗੋਂ ਰਿਐਕਟ ਕਰ ਰਿਹਾ, ਹਾਂ, ਆਈ ਕੰਟੈਕਟ ਜਾਂ ਕੁਛ, ਉਹ ਮਤਲਬ ਇਹ ਇਹ ਨਹੀਂ ਹੈਗਾ ਕਿ ਤੁਸੀਂ ਗਾਣਾ ਯਾਦ ਕਰਤਾ ਜਾ ਕੇ ਤੁਸੀਂ ਇਕੱਠੇ ਗਾਤਾ, ਉਹ ਫੀਲਿੰਗ ਨਹੀਂ ਬਣ ਸਕਦੀ ਉਹ।
ਆਈ ਕੰਟੈਕਟ ਵੀ ਹੁੰਦਾ ਆ ਦੂਜੇ ਬੰਦੇ ਨਾਲ ਤਾਂ ਮੈਨੂੰ ਲੱਗਦੀ ਵੈਸੇ ਵੀ ਤੇਰੀ ਗੱਡੀ 'ਚ ਵੀ ਆਪਾਂ ਅਨਕੰਫਰਟੇਬਲ ਜੇ ਹੋਈ ਜਾਂਦੇ ਆ ਵੀ ਯਾਰ ਨਾਲ ਕਿਉਂ। ਅੱਛਾ, ਬਹੁਤ ਕਲਾਕਾਰ ਅੱਡ ਜਾਣ ਲੱਗ ਪਏ ਹੁਣ, ਤੁਸੀਂ ਇਕੱਠੇ ਜਾਂਦੇ ਹੋ ਗੱਡੀ 'ਚ?
ਹਾਂਜੀ, ਅਸੀਂ ਇਕੱਠੇ ਜਾਂਦੇ।
ਅੱਛਾ।
ਅਸੀਂ ਗਰੀਬ ਆ ਨਾ, ਇਹ ਗੱਡੀ ਹੈ ਨਹੀਂ ਸਾਡੇ ਕੋਲ।
ਉਹ ਨਹੀਂ, ਮੈਂ ਵੈਸੇ ਪੁੱਛਿਆ ਵੀ ਅੱਜ ਕੱਲ ਚੱਲ ਰਿਹਾ ਵੀ ਸਿਸਟਮ ਵੀ ਅੱਡ ਅੱਡ ਵੀ ਜਾਂਦੇ ਕੋਈ।
ਇਹ ਸੁੱਕੀ ਸਾਂਦੀ ਇਕੱਠੇ ਜਾਂਦੇ ਰਹੀਏ ਭਾਈ।
ਹਾਂ, ਨਹੀਂ ਨਹੀਂ, ਉਹ ਮੈਂ ਤਾਂ ਹੀ ਕਰਕੇ ਉਹ ਮੈਂ ਨਾ ਕੋਸ਼ਿਸ਼ ਕਰਦਾ ਹੁੰਦਾ ਵੀ ਉਹ ਸਵਾਲ ਮੈਂ ਨਾ ਪੁੱਛਾਂ ਵੀ ਜਿਹੜੀਆਂ ਜਿਨ੍ਹਾਂ ਦੀਆਂ ਜੋੜੀਆਂ ਸਹੀ ਸਲਾਮਤ ਨੇ, ਵੀ ਮੇਰੇ ਮੂੰਹ ਚੋਂ ਕਿਤੇ ਨਾ ਕਿਤੇ ਉਹ ਧੱਕੇ ਨਾਲ ਆ ਜਾਂਦੀ ਹੈ ਗੱਲ ਵੀ ਮੇਰਾ
ਕਿਉਂਕਿ ਇਹ ਪਿੱਛੇ ਹੋ ਗਿਆ ਨਾ ਕਾਫੀ ਇਹ।
ਹਾਂ।
ਹੂੰ, ਪਰ ਇਹ ਜੇ ਨਾ ਹੋਵੇ ਤੇ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਨਾ, ਕਿਉਂਕਿ ਫੀਲਿੰਗ ਜੋੜਨ ਵਾਸਤੇ ਹੁਣ ਤੁਸੀਂ ਜਿਹੜੀ ਆਪਾਂ ਜੇ ਨਾਂ ਨਹੀਂ ਲੈਣਾ, ਚਾਰ ਪੰਜ ਤਾਂ ਨਾਂ ਆਪਣੇ ਕੋਲ ਸਾਰਿਆਂ ਨੂੰ ਪਤਾ ਹੀ ਨੇ।
ਹੂੰ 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 ਹੂੰ
ਉਹਨਾਂ ਤੁਸੀਂ ਪੁਰਾਣੇ ਗਾਣੇ ਦੇਖ ਲਓ ਵੀ ਫਿਲਮਾਂ ਬਣਾਉਂਦੇ ਨੇ ਸਟੇਜ ਦੇ ਉੱਤੇ, ਹੈਨਾ।
ਹੂੰ
ਹੁਣ ਨਵੇਂ ਉਹ ਇੱਕਦਮ ਸਿਸਟਮ ਨਹੀਂ ਇੱਕ ਬਣਦਾ ਉੱਦਾਂ।
ਹੂੰ
ਹਾਲਾਂਕਿ ਡਿਊਟ ਵਿੱਚ ਕਈਆਂ ਦਾ ਇੱਦਾਂ ਹੋਇਆ, ਗਾਇਕੀ ਵੀ ਇੰਨੀ ਭਾਰੂ ਨਹੀਂ ਹੁੰਦੀ ਜਿੰਨਾ ਰਿਐਕਸ਼ਨ ਭਾਰੂ ਹੁੰਦੇ ਆ।
ਹੂੰ ਅੱਛਾ, ਵੈਸੇ ਬੰਦੇ ਨੂੰ ਹੰਕਾਰ ਹੋ ਜਾਂਦਾ ਰੇਨੂ ਜੀ ਵੀ ਮੇਰੇ ਕਰਕੇ ਹੀ ਆ ਬੀਬੀ ਵੀ?
ਨਹੀਂ।
ਤੁਸੀਂ
ਮੈਂ ਨਹੀਂ, ਮੈਨੂੰ ਕਦੀ ਹੰਕਾਰ ਨਹੀਂ ਹੋਇਆ, ਮਤਲਬ ਮੈਂ ਤਾਂ ਜੋ ਵੀ ਆ ਮੈਂ ਤਾਂ ਇਹਨਾਂ ਕਰਕੇ ਹੀ ਆ, ਮੈਂ ਕਦੀ ਨਹੀਂ ਸੋਚਿਆ।
ਅੱਛਾ। ਅੱਛਾ, ਤੇ ਵੈਸੇ ਤੁਸੀਂ ਕੀ ਮੰਨਦੇ ਹੋ ਵੀ ਜਦੋਂ ਜੋੜੀਆਂ ਆ- ਅਕਸਰ ਜਿਹੜੇ ਦੇਖਦੇ ਆ ਉਹਨਾਂ 'ਚ ਦੋ ਤਰੀਕੇ ਦਾ ਰੌਲਾ ਪੈਂਦਾ ਵੀ ਇੱਕ ਤਾਂ ਪੈਸੇ ਦਾ, ਇੱਕ ਉਹ ਕਹਿੰਦੇ ਵੀ ਮਤਲਬ ਹੁਣ ਗਾਂ ਗਾਂ ਵਾਲੀ ਗੱਡੀ ਨਹੀਂ ਚੜ ਰਿਹਾ ਇਹ ਬੰਦਾ ਜਿੱਥੇ ਚੜਾਉਣਾ ਇਹਨੂੰ। ਤਾਂ ਤੁਸੀਂ ਕੀ ਮੰਨਦੇ ਹੋ ਵੀ ਪਹਿਲਾਂ ਜਿਹੜੀਆਂ ਸ਼ਰਤਾਂ, ਤੁਸੀਂ ਕੀ ਸ਼ਰਤਾਂ ਤੈਅ ਕਰਕੇ ਰੱਖੇ ਸੀ ਜਾਂ ਫਿਰ ਇਦਾਂ ਹੀ ਆ ਗਏ? ਮਤਲਬ ਵੀ ਜਦੋਂ ਸਟਾਰਟਿੰਗ ਦੇ ਵਿੱਚ ਵੀ ਤੁਹਾਡੇ ਖਾੜੇ 'ਚੋਂ ਮੇਰਾ ਇੰਨਾ ਹੋਊਗਾ, ਫਿਰ ਜੇ ਕੈਸਟ ਚੱਲ ਗਈ ਇੰਨਾ ਕਦੇ ਵੀ ਨਹੀਂ ਸੋਚਿਆ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੋਈ। ਨਹੀਂ, ਕਦੀ ਨਹੀਂ।
ਅੱਛਾ, ਘਰਦਿਆਂ ਨੇ ਨਹੀਂ ਜ਼ੋਰ ਪਾਇਆ ਵੀ ਮਤਲਬ ਜਿਵੇਂ ਜਿਵੇਂ ਸਾਡੇ ਨਹੀਂ ਨੌਕਰੀ ਵਾਲਿਆਂ ਦਾ ਹੋ ਜਾਂਦਾ ਹੁਣ ਇੱਕ ਸਾਲ ਕਰ ਲਿਆ ਵੀ ਹੁਣ ਕ- ਕਹੇ ਕੰਪਨੀ ਨੂੰ ਤਨਖਾਹ ਵਧਾਓਗੇ।
ਨਹੀਂ, ਘਰਦਿਆਂ ਨੇ ਵੀ ਨਹੀਂ।
ਇਹਦੇ ਫਾਦਰ ਸਾਹਿਬ ਥੋੜਾ ਕਿਉਂਕਿ ਇਸ ਲਾਈਨ ਨਾਲ ਜੁੜੇ ਸੀਗੇ, ਕਿਉਂਕਿ ਇਹਨਾਂ ਦੀ ਸਟਾਰਟਿੰਗ ਇੱਕ ਤਰ੍ਹਾਂ ਦੀ ਮੇਰੇ ਨਾਲ ਕੀਤੀ ਹੈ।
ਹਾਂਜੀ,
ਅੱਛਾ।
ਵੈਸੇ ਰਸਣਾ ਰਸਣਾ ਕੀਤੀਆਂ, ਸਿੱਖਿਆ ਸਿਖਾਇਆ ਥੋੜਾ ਬਹੁਤਾ ਜੋ ਵੀ ਹੈ ਨਾ, ਵੀ ਹੌਲੀ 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 ਇਦਾਂ ਚੱਲ ਪਿਆ ਕੰਮ।
ਹੂੰ
ਇੱਕ ਮੈਂ ਵੈਸੇ ਹੱਸਦਾ ਹੁੰਦਾ ਕਈ ਵਾਰੀ ਜਾਈ ਵੀ ਵੀ ਉਹ ਨਹੀਂ ਪੀਕ ਤੇ ਇਸ ਕਰਕੇ ਨਾ ਹੀ ਜਾਈਏ ਚੰਗੀ ਗੱਲ ਜੇ ਉਹ ਕੰਮ ਹੀ ਹੋਣਾ ਹੈ ਤਾਂ।
ਹਾਂ ਬਿਲਕੁਲ।
ਕਿਉਂਕਿ ਜਦੋਂ ਬੰਦਾ ਮੈਡੀਓਕਰ ਹੁੰਦਾ ਨਾ, ਜਦੋਂ ਪੈਸੇ ਦੀ ਲੋੜ ਵੀ ਹੁੰਦੀ ਆ, ਜਦੋਂ ਜਦੋਂ ਰਸੋਈ ਨਹੀਂ ਚੱਲਦੀ ਹੁੰਦੀ, ਉਦੋਂ ਕੋਈ ਲੜਾਈ ਨਹੀਂ ਹੁੰਦੀ, ਖੁਸ਼ ਵੀ ਰਹਿੰਦਾ ਬੰਦਾ।
ਹੂੰ ਸਹੀ ਹਾਂ।
ਜਦੋਂ ਲੱਖਾਂ ਕਰੋੜਾਂ ਰੁਪਏ ਆ ਜਾਂਦੇ ਨੇ ਉਦੋਂ ਪਤਾ ਨਹੀਂ ਕੀ ਹੋ ਜਾਂਦਾ ਹੈ।
ਬਿਲਕੁਲ।
ਹਾਲਾਂਕਿ ਉਦੋਂ ਪੈਸੇ ਵੀ ਇੰਨੇ ਹੋ ਜਾਂਦੇ ਆ ਵੀ ਜਿੰਨੇ ਮਰਜ਼ੀ ਤੁਸੀਂ ਲੈ ਲਓ ਯਾਰ, ਜਿੰਨੇ ਮਰਜ਼ੀ ਅਸੀਂ ਰੱਖ।